ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਸਵੇਂ ਪਾਤਸ਼ਾਹ ਮਹਾਰਾਜ ਮਾਲਵੇ ਦੀ ਧਰਤੀ ਦੇ ਵਿੱਚ ਦੀ ਵਿਚਰ ਰਹੇ ਸਨ। ਘੋੜੇ ਤੇ ਸਵਾਰ ਵੀਹ ਪੱਚੀ ਸਾਥੀਆਂ ਦੇ ਨਾਲ ਜਾ ਰਹੇ ਸੀ। ਅਚਾਨਕ ਸਤਿਗੁਰੂ ਜੀ ਦਾ ਘੋੜਾ ਰੁਕ ਗਿਆ। ਸਤਿਗੁਰੂ ਲਗਾਮ ਖਿੱਚਦੇ ਨੇ, ਘੋੜਾ ਅੱਗੇ ਨਹੀਂ ਚੱਲਦਾ। ਐਸਾ ਪਹਿਲੀ ਦਫਾ ਹੋਇਆ ਹੈ, ਘੋੜਾ ਆਗਿਆ ਨਹੀਂ ਮੰਨਦਾ। ਸਤਿਗੁਰੂ ਇਸ਼ਾਰਾ ਕਰਦੇ ਨੇ, ਫੇਰ ਵੀ ਨਹੀਂ ਮੰਨਦਾ। ਸਤਿਗੁਰੂ ਨੇ ਕਦੇ ਵੀ ਘੋੜੇ ਨੂੰ ਮਾਰਿਆ ਨਹੀਂ ਸੀ ਤੇ ਕਦੀ ਲੋੜ ਵੀ ਨਹੀਂ ਸੀ ਪੈਂਦੀ। ਇਸ਼ਾਰਿਆਂ ਨਾਲ ਚੱਲਣ ਵਾਲਾ ਅੱਜ ਨਹੀਂ ਸੀ ਚੱਲ ਰਿਹਾ। ਲਗਾਮ ਖਿੱਚਿਆਂ ਵੀ ਨਹੀਂ ਚੱਲਦਾ, ਲਿਸ਼ਕਾਰੀ ਮਾਰਿਆਂ ਵੀ ਨਹੀਂ ਚੱਲਦਾ। ਮਹਾਰਾਜ ਕਾਠੀ ਤੋਂ ਉਤਰ ਕੇ ਥੱਲੇ ਆਏ, ਸ਼ਾਇਦ ਪੈਰ ਵਿੱਚ ਕੁਝ ਲੱਗਾ ਨਾ ਹੋਵੇ। ਦੇਖ ਰਹੇ ਆ, ਪੈਰ ਦੇ ਵਿੱਚ ਕੋਈ ਜ਼ਖਮ ਨਹੀਂ, ਨਾ ਪੈਰ ਹੀ ਉਤਾਂਹ ਨੂੰ ਚੁੱਕ ਰਿਹਾ ਹੈ। ਮਹਾਰਾਜ ਫਿਰ ਪਲਾਕੀ ਮਾਰ ਕੇ ਸਵਾਰ ਹੋ ਗਏ। ਘੋੜੇ ਦੀ ਮਰਜ਼ੀ ਮੁਤਾਬਕ ਪਿਛਾਂਹ ਨੂੰ ਫਿਰ ਚਾਲੇ ਪਾ ਲਏ ਔਰ ਜਿਉਂ ਹੀ ਮੁੜੇ, ਮੁੜ ਕੇ ਪਿੱਛੇ ਨੂੰ ਚੱਲੇ। ਸਿੰਘ ਕਹਿਣ ਲੱਗੇ, ਇੱਕੋ ਹੀ ਤਾਂ ਪੈਲੀ ਹੈ ਜਿੱਥੋਂ ਲੰਘ ਕੇ ਸਾਹਮਣੇ ਵਾਲੀ ਹਵੇਲੀ ਵਿੱਚ ਪਹੁੰਚਣਾ ਹੈ। ਆ ਲੰਬਾ ਵਲ, ਲੰਬਾ ਪੈਂਡਾ, ਲੰਮੀ ਵਾਟ ਹੋ ਜਾਏਗੀ। ਸਤਿਗੁਰੂ ਜੀ ਕਹਿਣ ਲੱਗੇ, ਇਸ ਲੰਬੀ ਵਾਟ ਨੂੰ ਤੈਅ ਕਰਕੇ ਹੀ ਹਵੇਲੀ ਵਿੱਚ ਪਹੁੰਚਣਾ ਹੈ। ਸਾਡਾ ਘੋੜਾ ਇਸ ਪੈਲੀ ਵਿੱਚੋਂ ਨਹੀਂ ਲੰਘੇਗਾ, ਨਾ ਲੰਘ ਸਕਦਾ ਹੈ, ਕਿਉਂਕਿ ਦੋ ਸਾਲ ਪਹਿਲਾਂ ਇਸ ਖੇਤ ਵਿੱਚ ਤੰਬਾਕੂ ਬੀਜਿਆ ਸੀ, ਇਸ ਵਾਸਤੇ ਸਾਡਾ ਘੋੜਾ ਇੱਥੋਂ ਨਹੀਂ ਲੰਘਦਾ। ਪਿਆਰਿਓ, ਮਨੁੱਖ ਤਾਂ ਇਹਨਾਂ ਦਸ ਵੀਹ ਸਾਲਾਂ ਵਿੱਚ ਸਮਝ ਆਈ ਕਿ ਤੰਬਾਕੂ ਕਿਤਨਾ ਹਾਨੀਕਾਰਕ ਹੈ ਔਰ ਮਨੁੱਖ ਲਈ ਕਿਤਨਾ ਨੁਕਸਾਨਦਾਇਕ ਹੈ, ਫੇਫੜਿਆਂ ਤੇ ਗਲੇ ਦੇ ਕੈਂਸਰ ਦਾ ਜਨਮਦਾਤਾ ਹੈ। ਇਹ ਤਾਂ ਹੁਣ ਸਮਝ ਪਈ। ਸਾਢੇ ਤਿੰਨ ਸੌ ਸਾਲ ਪਹਿਲਾਂ ਸਤਿਗੁਰੂ ਸਾਨੂੰ ਰੋਕਦੇ ਨੇ ਤੇ ਘੋੜੇ ਸਮਝ ਬੂਝ ਰੱਖਦੇ ਨੇ। ਸਾਰੇ ਘੋੜੇ ਤਾਂ ਨਹੀਂ, ਕੁਝ ਪਸ਼ੂ ਸਮਝ ਰੱਖਦੇ ਨੇ ਔਰ ਇਹ ਪਸ਼ੂ ਨਹੀਂ ਬਲਕਿ ਮਨੁੱਖ ਨੇ, ਤੇ ਮਨੁੱਖਾਂ ਵਿੱਚੋਂ ਵੀ ਕਈ ਮਨੁੱਖ ਐਸੇ ਨੇ ਜੋ ਮਨੁੱਖ ਨਹੀਂ। ਕਰਤੂਤ ਪਸ਼ੂ ਕੀ ਮਾਨਸ ਜਾਤ, ਲੋਕ ਵਿਚਾਰਾ ਕਰੇ ਦਿਨ ਰਾਤ। ਇਹ ਪਿਆਰਿਓ, ਇਹ ਬੜੀ ਵੱਡੀ ਦੇਣ ਸੀ ਸਤਿਗੁਰਾਂ ਦੀ। ਉਹਨਾਂ ਨੇ ਬੜੇ ਤਰੀਕੇ ਦੇ ਨਾਲ ਸਾਨੂੰ ਸਮਝਾ ਕੇ ਸਾਨੂੰ ਇਸ ਦੀ ਬਾਬਤ ਦੱਸਿਆ ਤਾਂ ਕਿ ਸਾਨੂੰ ਸਮਝ ਪੈ ਜਾਵੇ। ਕਿੱਡੀ ਵਧੀਆ ਵਿਚਾਰ ਇੱਕ ਘੋੜੇ ਨੇ ਦਲੀਲ ਸਰ ਸਾਡੇ ਅੱਗੇ ਰੱਖੀ। ਸੋ ਇਸੇ ਪਿਆਰਿਓ, ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਚੋਜ ਜੋ ਆਪ ਜੀ ਨੇ ਅੜੀਸਰ ਇਲਾਕੇ ਦੇ ਵਿੱਚ ਵੇਖੇ। ਇਹ ਅੜੀਸਰ ਗੁਰਦੁਆਰਾ ਸਾਹਿਬ ਅੱਜ ਪਿਆਰਿਓ ਇਤਿਹਾਸ ਕੁਝ ਹੋਰ ਸੀ, ਬਦਲ ਕੇ ਕੁਝ ਹੋਰ ਹੋ ਗਿਆ। ਅੱਜ ਉੱਥੇ ਲੋਕ ਜਾ ਕੇ ਸੁੱਖਾਂ ਸੁੱਖਦੇ ਨੇ। ਜਿਸ ਦਾ ਵੀਜ਼ਾ ਅੜ ਜਾਂਦਾ ਹੈ, ਉਹ ਅੜੀਸਰ ਨੂੰ ਜਾਂਦਾ ਹੈ, ਜਿਸ ਦਾ ਰਿਸ਼ਤਾ ਰੁਕਦਾ ਹੈ, ਅੜੀਸਰ ਨੂੰ ਜਾਂਦਾ ਹੈ। ਪਰ ਇਤਿਹਾਸਕ ਤੱਥਾਂ ਤੋਂ, ਇਤਿਹਾਸਕ ਸੂਝ-ਬੂਝ ਤੋਂ ਬਾਹਰ ਦੀਆਂ ਗੱਲਾਂ ਨੇ। ਜੋ ਪੁਰਾਤਨ ਸਮੇਂ ਦੇ ਵਿੱਚ ਵਰਤਿਆ ਸੀ, ਉਸ ਨੂੰ ਲੋਕ ਭੁੱਲ ਚੁੱਕੇ ਨੇ। ਸੋ ਇਹ ਸੀ ਪਿਆਰਿਓ ਅੱਜ ਦਾ ਇਤਿਹਾਸ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਚੋਜ, ਜੋ ਆਪ ਜੀ ਨੇ ਸਰਵਣ ਕੀਤੇ। ਹੋਈਆਂ ਭੁੱਲਾਂ ਨੂੰ ਨਾ ਚਿਤਾਰਿਓ, ਗੱਜ ਕੇ ਫਤਿਹ ਗਜਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।